ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਇੱਕ ਅਲੱਗ ਤਰੀਕੇ ਨਾਲ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਆਪਾਂ ਵੈਜੀਟੇਬਲ ਦੇ ਹੀ ਪਰੌਂਠੇ ਬਣਾਵਾਂਗੇ ਤੇ ਇੱਥੇ ਆਪਾਂ ਲੈਤੀ ਜੀ ਲੌਕੀ। ਲੌਕੀ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਲੌਕੀ ਨੂੰ ਚੰਗੇ ਤਰੀਕੇ ਨਾਲ ਮੈਂ ਧੋ ਲਿਆ ਸੀ ਤੇ ਹਾਫ ਕਰ ਲਿਆ ਸੀ। ਤੁਸੀਂ ਜਿੰਨੇ ਪਰੌਂਠੇ ਬਣਾਉਣੇ ਆ ਉਨੀ ਲੌਕੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਉੱਪਰੋਂ ਪੀਲ ਕਰ ਲਾਂਗੇ। ਤੇ ਹੁਣ ਆਪਾਂ ਲੈਤਾ ਜੀ ਕੱਦੂਕਸ। ਕੱਦੂਕਸ ਆਪਾਂ ਬਰੀਕ ਪਾਸੇ ਨਾਲ ਕਰਾਂਗੇ, ਤੁਸੀਂ ਮੋਟੇ ਨਾਲ ਵੀ ਕਰ ਸਕਦੇ ਹੋ। ਇਹ ਆਪਾਂ ਮਸਾਲੇਦਾਰ ਜਿਹੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ ਲੌਕੀ ਦੇ। ਆਲੂ ਦੇ ਪਰੌਂਠੇ ਤਾਂ ਆਪਾਂ ਬਹੁਤ ਵਾਰ ਖਾਧੇ ਆ ਤੇ ਅੱਜ ਆਪਾਂ ਲੌਕੀ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਕੱਦੂਕਸ ਆਪਾਂ ਬਰੀਕ ਪਾਸੇ ਨਾਲ ਹੀ ਕਰਾਂਗੇ ਤਾਂ ਕਿ ਵਧੀਆ ਲੌਕੀ ਦਾ ਕੱਦੂਕਸ ਹੋ ਜੇ। ਹੁਣ ਜੀ ਇੱਥੇ ਆਪਾਂ ਕੁਝ ਕੁ ਸਬਜ਼ੀਆਂ ਕੱਟ ਕੇ ਲੈਤੀਆਂ, ਪਿਆਜ਼, ਟਮਾਟਰ ਤੇ ਅਦਰਕ ਲਸਣ ਦਾ ਪੇਸਟ ਮਸਾਲਾ ਤਿਆਰ ਕਰਾਂਗੇ। ਤੇ ਇੱਥੇ ਆਪਾਂ ਲੈ ਲਿਆ ਜੀ ਪੈਨ। ਪੈਨ ਦੇ ਵਿੱਚ ਪਾ ਲਿਆ ਇੱਕ ਚਮਚਾ ਵੱਡਾ ਦੇਸੀ ਘੀ ਦਾ ਤੇ ਨਾਲ ਆਪਾਂ ਪਾਇਆ ਜੀ ਅੱਧਾ ਚਮਚ ਜੀਰਾ। ਹੁਣ ਜੀਰੇ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਜੀਰੇ ਜੀਰਾ ਤੁਸੀਂ ਭੁੰਨਿਆ ਹੋਇਆ ਵੀ ਲੈ ਸਕਦੇ ਹੋ ਤੇ ਜੀਰਾ ਦੂਜਾ ਵੀ ਲੈ ਸਕਦੇ ਹੋ। ਇੱਥੇ ਆਪਾਂ ਅਦਰਕ ਲਸਣ ਦਾ ਪੇਸਟ ਪਾਇਆ, ਇਹਨੂੰ ਆਪਾਂ ਫਰਾਈ ਕਰਾਂਗੇ ਚੰਗੇ ਤਰੀਕੇ ਨਾਲ। ਇਹਦਾ ਕੱਚਾਪਨ ਖਤਮ ਕਰ ਦੇਣਾ, ਤਾਂ ਹੀ ਪਰੌਂਠਿਆਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸਵਾਦ ਆਊਗਾ ਤੇ ਮਸਾਲੇਦਾਰ ਆਪਣੇ ਪਰੌਂਠੇ ਬਣ ਕੇ ਤਿਆਰ ਹੋਣਗੇ। ਤੁਸੀਂ ਆਲੂ ਦੇ, ਗੋਭੀ ਦੇ ਪਰੌਂਠੇ ਤਾਂ ਬਹੁਤ ਵਾਰ ਖਾਧੇ ਹੋਣਗੇ। ਤੇ ਹੁਣ ਆਪਾਂ ਪਾਇਆ ਜੀ ਪਿਆਜ਼ ਕੱਟੇ ਹੋਏ ਬਰੀਕ ਤੇ ਇਹਨਾਂ ਨੂੰ ਵੀ ਆਪਾਂ ਭੁੰਨਾਂਗੇ। ਲਾਈਟ ਜਿਹੇ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਹਲਕੇ ਜਿਹੇ ਬਰਾਊਨ ਹੋ ਜਾਣ, ਜ਼ਿਆਦਾ ਵੀ ਨਹੀਂ ਕਰਨੇ। ਤੇ ਇਹਨਾਂ ਦਾ ਜਿਹੜਾ ਪਾਣੀ ਹੈ ਵੀ ਉਹ ਮੱਚ ਜੇ। ਤੇ ਹੁਣ ਆਪਾਂ ਨਮਕ ਪਾਤਾ ਜੀ। ਨਮਕ
ਟੇਸਟ ਅਨੁਸਾਰ ਲੈ ਸਕਦੇ ਹੋ ਤੇ ਨਮਕ ਪਾ ਕੇ ਆਪਾਂ ਇੱਕ ਵਾਰ ਮਿਕਸ ਜ਼ਰੂਰ ਕਰ ਦੇਣੇ ਆ। ਤੇ ਪਿਆਜ਼ ਨਾ ਜਲਦੀ ਪੱਕ ਜਾਂਦੇ ਆ, ਟਮਾਟਰ ਵੀ। ਹੁਣ ਆਪਾਂ ਟਮਾਟਰ ਐਡ ਕੀਤਾ ਜੀ। ਟਮਾਟਰ ਮੈਂ ਇੱਕ ਲੈਤਾ ਸੀ, ਇੱਕ ਹੀ ਵੱਡਾ ਪਿਆਜ਼ ਲੈਤਾ ਸੀ। ਹੁਣ ਇਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਿਆ। ਹੁਣ ਆਪਾਂ ਪਾਇਆ ਜੀ ਲੌਕੀ। ਜਿੱਦਾਂ ਕਿ ਲੌਕੀ ਦੇ ਵਿੱਚ ਪਾਣੀ ਹੁੰਦਾ ਤੇ ਪਾਣੀ ਨੂੰ ਆਪਾਂ ਨਿਚੋੜਤਾ ਸੀ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਾਂ ਲੌਕੀ ਦੇ ਲੱਡੂ ਵੀ ਵੱਟ ਲਏ ਸੀ, ਜਿਸ ਤਰੀਕੇ ਨਾਲ ਆਪਾਂ ਮੂਲੀਆਂ ਦੇ ਪਾਣੀ ਨੂੰ ਨਿਚੋੜ ਦਿੰਦੇ ਹਾਂ। ਤੁਸੀਂ ਪਾਣੀ ਨੂੰ ਨਿਚੋੜ ਕੇ ਹੀ ਇਹਨੂੰ ਐਡ ਕਰਨਾ। ਤੇ ਹੁਣ ਆਪਾਂ ਲੌਕੀ ਨੂੰ ਵੀ ਭੁੰਨਾਂਗੇ ਤੇ ਜਿਹੜਾ ਇਹਦਾ ਪਾਣੀ ਰਹਿੰਦਾ ਵੀ ਉਹ ਸੋਕ ਜੇ, ਮਸਾਲੇ ਦੇ ਵਿੱਚ ਨਾ ਰਹੇ ਤੇ ਨਹੀਂ ਗਿੱਲਾ ਜਿਹਾ ਮਸਾਲਾ ਬਣੂਗਾ ਲੌਕੀ ਦਾ। ਆਪਾਂ ਸੁੱਕਾ ਸੁੱਕਾ ਜਿਹਾ ਡਰਾਈ ਜਿਹਾ ਬਣਾਉਣਾ ਗਾ ਤਾਂ ਕਿ ਆਪਣੇ ਪਰੌਂਠੇ ਨਾ ਮਸਾਲੇਦਾਰ ਬਣਨ, ਚਟਪਟੇ ਬਣਨ। ਤੇ ਇਸ ਤਰੀਕੇ ਨਾਲ ਆਪਾਂ ਲੌਕੀ ਦੇ ਪਾਣੀ ਨੂੰ ਸੁਕਾ ਲੈਣਾ। ਤੇ ਨਾ ਹੀ ਤਾਂ ਤੁਹਾਨੂੰ ਲੌਕੀ ਨੂੰ ਆਟੇ ਦੇ ਵਿੱਚ ਗੁੰਨ੍ਹਣ ਦੀ ਜ਼ਰੂਰਤ, ਆਪਾਂ ਅਲੱਗ ਤਰੀਕੇ ਨਾਲ ਪਰੌਂਠੇ ਬਣਾ।
ਹੁਣ ਆਪਾਂ ਮਿਰਚ ਐਡ ਕੀਤੀ ਆ ਤੇ ਧਨੀਆ ਪਾਊਡਰ ਅੱਧਾ ਕੁ ਚਮਚ, ਅੱਧਾ ਕੁ ਚਮਚ ਤੋਂ ਆਪਾਂ ਘੱਟ ਹਲਦੀ ਐਡ ਕੀਤੀ ਆ। ਤੇ ਹੁਣ ਆਪਾਂ ਮਿਕਸ ਕਰ ਦਾਂਗੇ ਸਾਰੇ ਮਸਾਲਿਆਂ ਨੂੰ। ਮਸਾਲੇ ਆਪਾਂ ਨਾਰਮਲ ਹੀ ਲੈਤੇ ਆ, ਜਿਹੜੇ ਆਪਣੇ ਆਮ ਘਰ ਦੇ ਵਿੱਚ ਹੁੰਦੇ ਆ, ਤੇ ਫਿਰ ਵੀ ਮਸਾਲੇਦਾਰ ਪਰੌਂਠੇ ਵੀ ਬਣ ਕੇ ਤਿਆਰ ਹੋਣਗੇ। ਮਸਾਲਿਆਂ ਨੂੰ ਆਪਾਂ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਗੈਸ ਦੀ ਫਲੇਮ ਨੂੰ ਲੋ ਹੀ ਰੱਖਣਾ, ਹਾਈ ਫਲੇਮ ਤੇ ਆਪਣੀ ਲੌਕੀ ਮੱਚ ਜੂਗੀ ਤੇ ਇਹਦੇ ਵਿੱਚ ਕੜਵਾ ਸਵਾਦ ਆਊਗਾ। ਹੁਣ ਆਪਾਂ ਕਾਲਾ ਨਮਕ ਲੈਤਾ, ਟੇਸਟ ਅਨੁਸਾਰ ਤੁਸੀਂ ਲੈ ਸਕਦੇ ਹੋ। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ। ਚਾਟ ਮਸਾਲਾ ਪਾਇਆ ਥੋੜ੍ਹਾ ਜਿਹਾ ਤੇ ਕਸਤੂਰੀ ਮੇਥੀ ਪਾਈ ਹੈ ਤੇ ਮਿਕਸ ਕਰਾਂਗੇ, ਇਹਦੇ ਨਾਲ ਫਲੇਵਰ ਵਧੀਆ ਆਉਂਦਾ। ਕਾਲੀ ਮਿਰਚ ਵੀ ਐਡ ਕਰ ਸਕਦੇ ਹੋ, ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਬੇਸਨ ਐਡ ਕੀਤਾ ਤਾਂ ਕਿ ਇਹਦਾ ਪਾਣੀ ਜਿਹੜਾ ਬਿਲਕੁਲ ਵੀ ਨਾ ਰਹੇ, ਸਾਰਾ ਪਾਣੀ ਇਹਦਾ ਸੋਖ ਲੇ। ਤੇ ਹੁਣ ਆਪਾਂ ਬੇਸਨ ਪਾ ਕੇ ਜੀ ਇਹਨੂੰ ਪਕਾਵਾਂਗੇ ਤੀਹ ਸੈਕਿੰਡ, ਚਾਲੀ ਸੈਕਿੰਡ ਵਾਸਤੇ ਇੱਥੋਂ ਤੱਕ। ਤੇ ਹੁਣ ਜੀ ਆਪਾਂ ਆਟਾ ਗੁੰਨਾਂਗੇ। ਆਟਾ ਗੁੰਨਣ ਦੇ ਲਈ ਮੈਂ ਇੱਕ ਕੱਪ ਆਟਾ ਲੈਤਾ, ਤੁਸੀਂ ਆਪਦੀ ਫੈਮਿਲੀ ਮੈਂਬਰ ਦੇ ਅਕੋਰਡਿੰਗ ਆਟਾ ਗੁੰਨ ਸਕਦੇ ਹੋ। ਆਟੇ ਦੇ ਵਿੱਚ ਆਪਾਂ ਪਾਵਾਂਗੇ ਅਜਵਾਇਣ, ਜਿਹਦੇ ਨਾਲ ਫਲੇਵਰ ਬਹੁਤ ਵਧੀਆ ਆਊ ਪਰੌਂਠਿਆਂ ਦਾ। ਤੇ ਆਪਾਂ ਵਿੱਚ ਮਸਾਲੇ ਦੇ ਵੀ ਐਡ ਕਰ ਸਕਦੇ ਸੀ, ਪਰ ਆਟੇ ਦੇ ਵਿੱਚ ਗੁੰਨਾਂਗੇ ਆਪਾਂ ਤੇ ਇਹਦੇ ਨਾਲ ਜ਼ਿਆਦਾ ਵਧੀਆ ਪਰਾਂਠੇ ਬਣਨਗੇ। ਤੇ ਹੁਣ ਆਪਾਂ ਆਟਾ ਗੁੰਨਣਾ ਕਰਤਾ ਸਟਾਰਟ। ਤੇ ਆਟਾ ਆਪਾਂ ਨਾਰਮਲ ਗੁੰਨ ਕੇ ਰੱਖਣਾ ਤੇ ਜ਼ਿਆਦਾ ਉਹ ਨਹੀਂ ਕਰਨਾ, ਹਾਰਡ ਨਹੀਂ ਕਰਨਾ, ਸੌਫਟ ਜਿਹਾ ਗੁੰਨਣਾ। ਹੁਣ ਆਪਾਂ ਇੱਥੇ ਆਟੇ ਨੂੰ ਦੇਖੋ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਣਾ, ਇਕੱਠਾ ਪਾਣੀ ਨਹੀਂ ਪਾਉਣਾ, ਨਹੀਂ ਆਪਣਾ ਆਟਾ ਢਿੱਲਾ ਵੀ ਹੋ ਸਕਦਾ। ਤੇ ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ। ਹੁਣ ਇਹਨੂੰ ਉੱਪਰ ਦੀ ਢੱਕ ਕੇ ਰੈਸਟ ਦਿੱਤੀ ਆ। ਰੈਸਟ ਦੇਣ ਤੋਂ ਬਾਅਦ ਆਪਾਂ ਲਿਆਇਆ ਜੀ ਦੇਸੀ ਘੀ ਹੱਥਾਂ ਨੂੰ ਤੇ ਆਟੇ ਨੂੰ ਆਪਾਂ ਮਲਾਂਗੇ ਥੋੜ੍ਹਾ ਜਿਹਾ ਟਾਈਮ, ਇਹਨੂੰ ਮੁੱਕੀਆਂ ਦੇਵਾਂਗੇ ਤਾਂ ਕਿ ਆਪਣਾ ਵਧੀਆ ਆਟਾ ਸੌਫਟ ਹੋ ਜੇ, ਡੋ ਤਿਆਰ ਹੋ ਜੇ ਵਧੀਆ ਸੌਫਟ ਜਿਹਾ, ਪਰੌਂਠੇ ਬਹੁਤ ਵਧੀਆ ਬਣਦੇ ਆ ਸੌਫਟ ਡੋ ਨਾਲ। ਤੇ ਹੁਣ ਦੇਖੋ ਉਂਗਲ ਲਗਾ ਕੇ ਵੀ ਦੇਖੀ ਆਪਾਂ ਆਟੇ 'ਤੇ। ਤੇ ਹੁਣ ਆਪਾਂ ਆਟੇ ਦੇ ਪੇੜੇ ਕਰਾਂਗੇ। ਪੇੜੇ ਤੁਸੀਂ ਆਪਦੇ ਹਿਸਾਬ ਨਾਲ ਵੀ ਕਰ ਸਕਦੇ ਹੋ, ਛੋਟੇ ਵੱਡੇ। ਜ਼ਿਆਦਾ ਪਰੌਂਠਿਆਂ ਵਾਲੇ ਜਿਹੜੇ ਹੁੰਦੇ ਆ ਪੇੜੇ ਵੱਡੇ ਹੀ ਹੁੰਦੇ ਆ, ਤਾਂ ਹੀ ਸਟਫਡ ਪਰੌਂਠੇ ਵਧੀਆ ਬਣਦੇ ਆ, ਸਟਫਿੰਗ ਵਧੀਆ ਭਰੀ ਜਾਂਦੀ ਹੈ। ਜੇਕਰ ਆਪਣਾ ਪੇੜਾ ਥੋੜ੍ਹਾ ਜਿਹਾ ਵੱਡਾ ਹੁੰਦਾ ਅਤੇ ਆਪਾਂ ਥੋੜ੍ਹੇ ਜਿਹੇ ਵੱਡੇ ਪਰਾਂਠੇ ਬਣਾਵਾਂਗੇ। ਇੱਕ ਪਰਾਂਠੇ ਨਾਲ ਹੀ ਆਪਣਾ ਫੈਮਿਲੀ ਮੈਂਬਰ ਦਾ ਜਿਹੜਾ ਵੀ ਕੋਈ ਵੀ ਫੈਮਿਲੀ ਮੈਂਬਰ ਜੋ ਖਾਊਗਾ, ਉਹ ਇੱਕ ਨਾਲ ਹੀ ਰੱਜ ਜੇ। ਅਤੇ ਆਪਾਂ ਥੋੜ੍ਹੇ ਜਿਹੇ ਵੱਡੇ ਪੇੜੇ ਲੈਤੇ ਆ ਅਤੇ ਇੱਥੇ ਆਪਾਂ ਸਟਫਿੰਗ ਭਰਾਂਗੇ। ਪੇੜੇ ਨੂੰ ਭੰਨ ਲਿਆ ਚੰਗੇ ਤਰੀਕੇ ਨਾਲ, ਸਟਫਿੰਗ ਭਰ ਰਹੇ ਹਾਂ ਆਪਾਂ, ਫੁੱਲ ਦਬ ਦਬ ਕੇ ਸਟਫਿੰਗ ਭਰਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਇਸ ਤਰੀਕੇ ਨਾਲ ਇਹਦੀ ਸਟਫਿੰਗ ਭਰੀ ਹੈ। ਆਲੂ ਦਾ, ਗੋਭੀ ਦਾ, ਪਨੀਰ ਦਾ ਪਰੌਂਠਾ ਖਾ ਖਾ ਕੇ ਮਨ ਅੱਕ ਜੇ ਨਾ ਜਦੋਂ ਗੋ ਮਤਲਬ ਕਿ ਲੌਕੀ ਹੈ ਨਾ ਬੱਚਿਆਂ ਨੂੰ ਖਾਣਾ ਨਹੀਂ ਪਸੰਦ ਹੁੰਦੀ, ਅਤੇ ਇਹ ਆਪਣੇ ਸਰੀਰ ਦੇ ਲਈ ਬਹੁਤ ਵਧੀਆ ਹੁੰਦੀ ਆ। ਇਸ ਕਰਕੇ ਆਪਾਂ ਨੂੰ ਇਸ ਤਰੀਕੇ ਨਾਲ ਇਹਨੂੰ ਚਟਪਟੀ ਜਿਹੀ ਬਣਾ ਕੇ, ਪਰਾਂਠੇ ਬਣਾ ਕੇ ਦੇ ਦੇਣੇ ਚਾਹੀਦੇ ਆ ਬੱਚਿਆਂ ਨੂੰ, ਜਿਹੜੇ ਬੱਚੇ ਭੱਜ ਭੱਜ ਕੇ ਖਾਣਗੇ। ਅਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਪੇੜੇ ਨੂੰ ਭੰਨ ਲਿਆ ਦੁਬਾਰਾ ਅਤੇ ਪਲੇਥਣ ਲਾ ਲਿਆ। ਹੁਣ ਆਪਾਂ ਇਹਦੀ ਰੋਟੀ ਵੇਲਾਂਗੇ, ਪਰਾਂਠਾ ਵੇਲਾਂਗੇ। ਅਤੇ ਇਸ ਤਰੀਕੇ ਨਾਲ ਆਪਾਂ ਥੋੜ੍ਹਾ ਜਿਹਾ ਪਲੇਥਣ ਜ਼ਿਆਦਾ ਲਗਾ ਲਿਓ, ਤਾਂ ਹੀ ਵੇਲਣ ਦੇ ਵਿੱਚ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ। ਇਹਦੇ ਵਿੱਚ ਤੁਸੀਂ ਲੌਕੀ ਦੇ ਇਹਦੇ ਵਿੱਚ ਪਰੌਂਠੇ ਦੇ ਵਿੱਚ ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ ਸਟਫਿੰਗ ਦੇ ਵਿੱਚ, ਤਾਂ ਜ਼ਿਆਦਾ ਖੱਟਾਪਨ ਜ਼ਿਆਦਾ ਬਹੁਤ ਟੇਸਟੀ ਲੱਗਦਾ। ਅਤੇ ਹੁਣ ਆਪਾਂ ਪਰਾਂਠੇ ਨੂੰ ਦੇਖੋ ਵੇਲ ਲਿਆ, ਪਰਾਂਠੇ ਦੀ ਸ਼ੇਪ 'ਚ ਲਿਆਵਾਂਗੇ ਅਤੇ ਇਹਨੂੰ ਆਪਾਂ ਸਾਈਡਾਂ ਤੋਂ ਸੈੱਟ ਕਰ ਲਾਂਗੇ ਹੱਥਾਂ ਦੇ ਨਾਲ। ਅਤੇ ਦੇਖੋ ਇੱਥੇ ਆਪਾਂ ਸੈੱਟ ਕਰ ਲਿਆ, ਜਿੱਥੇ ਥੋੜ੍ਹਾ ਬਹੁਤਾ ਦਿਖ ਰਹੀ ਹੈ ਆਪਣੀ ਸਟਫਿੰਗ, ਅਤੇ ਉੱਪਰ ਸਟਫਿੰਗ ਦਿਸੇ ਤਾਂ ਬਹੁਤ ਵਧੀਆ ਲੱਗਦੇ ਆ ਪਰਾਂਠੇ ਦੇਖਣ ਨੂੰ ਅਤੇ ਖਾਣ ਨੂੰ ਤਾਂ ਬਹੁਤ ਟੇਸਟੀ ਲੱਗਦੇ। ਅਤੇ ਤਵਾ ਗਰਮ ਕਰ ਲਿਆ ਅਤੇ ਘਿਓ ਲਗਾ ਲਿਆ ਆਪਾਂ ਦੇਸੀ। ਅਤੇ ਹੁਣ ਆਪਾਂ ਪਰਾਂਠਾ ਪਾਤਾ, ਪਰਾਂਠੇ ਨੂੰ ਆਪਾਂ ਪਕਾਵਾਂਗੇ ਅਤੇ ਉਲਟੀ ਸਾਈਡ ਇਹਦੀ ਪਕਾ ਲਾਂਗੇ। ਦੇਖੋ ਇੱਕ ਸਾਈਡ ਪੱਕ ਕੇ ਚੰਗੇ ਤਰੀਕੇ ਨਾਲ ਰਾੜ ਰਾੜ ਕੇ ਆਪਾਂ ਪਰਾਂਠੇ ਬਣਾਉਣੇ ਆ ਅਤੇ ਬਹੁਤ ਵਧੀਆ ਲੱਗਦੇ ਆ ਰੜੇ ਜਿਹੇ ਪਰਾਂਠੇ, ਬਹੁਤ ਸਵਾਦ ਲੱਗਦੇ ਆ। ਅਤੇ ਹੁਣ ਉੱਪਰ ਦੀ ਘਿਓ ਲਾਤਾ, ਆਪਾਂ ਦੂਸਰੀ ਸਾਈਡ ਵੀ ਇਹਦੀ ਪਲਟੀ ਕਰਾਂਗੇ। ਪਲਟੀ ਕਰਕੇ ਉਹਦੇ ਉੱਪਰ ਵੀ ਆਪਾਂ ਘਿਓ ਲਗਾ ਦਾਂਗੇ। ਹੁਣ ਉੱਧਰੋਂ ਪਕਾ ਲਿਆ ਅਤੇ ਇੱਧਰੋਂ ਆਪਾਂ ਹੁਣ ਇਹਨੂੰ ਘਿਓ ਲਗਾ ਕੇ ਫਿਰ ਇਹਨੂੰ ਰਾੜਾਂਗੇ ਚੰਗੇ ਤਰੀਕੇ ਦੇ ਨਾਲ। ਅਤੇ ਰੜੇ ਜਿਹੇ ਪਰਾਂਠੇ ਬਹੁਤ ਸਵਾਦ ਲੱਗਦੇ ਨੇ। ਤੁਸੀਂ ਦੇਖ ਸਕਦੇ ਹੋ, ਤੁਸੀਂ ਕਹਿ ਨਹੀਂ ਸਕੋਗੇ ਵੀ ਇਹ ਆਲੂ ਦਾ ਪਰਾਂਠਾ ਕਿ ਲੌਕੀ ਦਾ ਪਰਾਂਠਾ, ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੋਊਗਾ। ਮੈਨੂੰ ਤਾਂ ਬਹੁਤ ਵਧੀਆ ਲੱਗੇ ਇਹ ਪਰਾਂਠੇ, ਕਿਉਂਕਿ ਦੇਖਣ 'ਚ ਹੀ ਜਿੰਨੀ ਖੂਬਸੂਰਤ ਆ ਉਨੇ ਹੀ ਖਾਣ ਦੇ ਵਿੱਚ ਟੇਸਟੀ ਨੇ, ਯਮੀ ਨੇ। ਅਤੇ ਹੁਣ ਆਪਾਂ ਦੂਸਰੇ ਪਰੌਂਠੇ ਨੂੰ ਵੀ ਉਸੇ ਤਰੀਕੇ ਨਾਲ ਸਟਫਿੰਗ ਭਰ ਕੇ ਵੇਲ ਲਿਆ। ਅਤੇ ਹੁਣ ਆਪਾਂ ਇਹਨੂੰ ਵੇਲ ਕੇ ਇਹਨੂੰ ਵੀ ਉਸੇ ਤਰੀਕੇ ਨਾਲ ਸੈੱਟ ਕਰ ਲਾਂਗੇ ਹੱਥਾਂ ਦੇ ਨਾਲ। ਉੱਪਰ ਸਟਫਿੰਗ ਦਿਸਦੀ ਬਹੁਤ ਸੋਹਣੀ ਲੱਗਦੀ ਆ ਅਤੇ ਪਰਾਂਠਾ ਖਾਣ ਨੂੰ ਦਿਲ ਕਰਾ ਆਉਂਦਾ ਜਦੋਂ ਉੱਪਰ ਸਟਫਿੰਗ ਦਿਸਦੀ ਹੁੰਦੀ ਆ। ਜੀ ਤਾਂ ਕਰਦਾ ਹੁੰਦਾ ਭੱਜ ਕੇ ਉਹਦੀ ਖਾ ਲਈਏ। ਅਤੇ ਹਾਂਜੀ, ਹੁਣ ਆਪਾਂ ਇਹਨੂੰ ਵੀ ਪਕਾਵਾਂਗੇ। ਦੇਖੋ ਘਿਓ ਲਗਾ ਕੇ ਇਹਨੂੰ ਪਾ ਲਿਆ ਅਤੇ ਉੱਪਰ ਤਵੇ ਦੇ, ਅਤੇ ਹੁਣ ਆਪਾਂ ਇਹਦੀ ਪਲਟੀ ਕਰ ਦਾਂਗੇ। ਇਹਨੂੰ ਵੀ ਆਪਾਂ ਕ੍ਰਿਸਪੀ ਜਾਂ ਰਾੜ ਕੇ ਬਣਾਵਾਂਗੇ ਅਤੇ ਰੜੇ ਜਿਹੇ ਪਰੌਂਠੇ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ, ਜ਼ਿਆਦਾ ਵਧੀਆ ਲੱਗਦੇ ਆ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਅਤੇ ਬੱਚੇ ਆਪਣੇ ਟਿਫਨ ਦੇ ਵਿੱਚ ਆਪਾਂ ਉਹਨਾਂ ਨੂੰ।
ਟਾਈਮ ਦੇ ਸਕਦੇ ਹੋ, ਬ੍ਰੇਕਫਾਸਟ ਟਾਈਮ ਦੇ ਸਕਦੇ ਹੋ, ਤੁਸੀਂ ਤਿਆਰੀ ਰਾਤ ਨੂੰ ਕਰ ਸਕਦੇ ਹੋ, ਕਿਉਂਕਿ ਸੁਬਾਹ ਜਲਦੀ ਜਲਦੀ ਨਹੀਂ ਹੁੰਦੀ। ਤੇ ਉੱਪਰ ਆਪਾਂ ਘਿਓ ਲਗਾ ਕੇ ਇਹਨੂੰ ਵੀ ਰਾੜ ਲਾਂਗੇ। ਬੱਚੇ ਖੁਸ਼ ਹੋ ਕੇ ਟਿਫਨ ਫਿਨਿਸ਼ ਕਰਕੇ ਆਉਂਦੇ ਆ। ਸਕੂਲ ਦੇ ਵਿੱਚ ਨਹੀਂ ਬੱਚੇ ਖੁਸ਼ ਹੋ ਕੇ ਖਾਣਾ ਨਹੀਂ ਖਾਂਦੇ। ਤੇ ਇਸ ਤਰੀਕੇ ਨਾਲ ਆਪਾਂ ਅਲੱਗ-ਅਲੱਗ ਵੈਜੀਟੇਬਲ ਦੇ ਪਰਾਂਠੇ ਬਣਾ ਕੇ ਦੇ ਸਕਦੇ ਹਾਂ। ਹੁਣ ਰੁੱਤ ਜਾਂਦੀ ਹੈ ਲੌਕੀ ਦੀ, ਇਸ ਕਰਕੇ ਜਲਦੀ ਹੀ ਰੁੱਤ ਦੇ ਆਪਾਂ ਪਰੌਂਠੇ ਬਣਾ ਲਏ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣਾ ਪਰੌਂਠਾ ਬਣ ਕੇ ਤਿਆਰ ਹੋਇਆ। ਤੇ ਇੱਥੇ ਆਪਾਂ ਸਰਵ ਕੀਤਾ ਜੀ ਦਹੀਂ ਦੇ ਨਾਲ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਫੇਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ ਤੇ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।